ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੀ ਪਿਪਲੀ ਦੇ ਵਿੱਚ, ਨਵੀਂ ਪਿਪਲੀ ਦੇ ਵਿੱਚ। ਨਵੀਂ ਪਿਪਲੀ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਪਿੰਡ ਆ ਮਿੱਤਰੋ, ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਆ। ਉਸ ਘਰੋਂ ਵੀਡੀਓ ਫਿਲਮਾਉਣ ਲੱਗਾ ਜਿਹੜੇ ਘਰੋਂ ਆਉਂਦੀ ਵੀਡੀਓ ਨਿੱਤ ਆ ਮਿੱਤਰੋ। ਜੱਸਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਦੋ ਇਸ ਟਾਈਮ ਟਿਕਾਣੇ ਤੇ ਮਿੱਤਰੋ, ਤੇ ਦੋਵੇਂ ਮੱਝਾਂ ਅਵੇਲੇਬਲ ਸੂਈਆਂ ਸਵਾਈਆਂ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਗੱਲਬਾਤ ਤੁਸੀਂ ਬਾਈ ਦੇ ਨਾਲ ਕਰਨੀ ਆ। ਇੱਕ ਸੂਈ ਸਵਾਈ ਮੈਂਹ ਤਿਆਰ ਦੁੱਧ ਕੰਡੇ ਤੇ ਲਾਉਂਦੀ ਮਿੱਤਰੋ, ਤੇ ਇੱਕ ਗੱਭਣ ਲੇਵੇ ਭਾਂਡੇ ਵਾਲੀ ਜ਼ਬਰਦਸਤ ਮੈਂਹ ਦਿਖਾਊਂਗਾ। ਭਾਅ ਤੁਹਾਨੂੰ ਉਹੋ ਜਿਹੇ ਦਿਖਾਊਂਗਾ ਵੀ ਜਿਹੜੇ ਭਾਅ ਬੁੱਟਾਂ ਦੇ ਕੋਲੋਂ ਵੀ ਨਹੀਂ ਮਿਲਣੇ ਮਿੱਤਰੋ। ਆਓ ਕਰਦੇ ਆ ਜੱਸੇ ਬਾਈ ਦੇ ਨਾਲ ਗੱਲਬਾਤ। ਜੱਸੇ ਵੀਰੇ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ।
ਸਿਹਤਾਂ ਠੀਕ ਠਾਕ ਆ?
ਹਾਂਜੀ ਵੀਰੇ ਸਹੀ, ਵਧੀਆ ਵਧੀਆ, ਚੜ੍ਹਦੀ ਕਲਾ।
ਓਕੇ ਆ ਜਾਵਾਂ। ਹੋਰ ਪਰਿਵਾਰ ਕਿਵੇਂ?
ਵਧੀਆ ਵੀਰੇ, ਠੀਕ ਠਾਕ।
ਓਕੇ, ਵਿਸਾਖੀ ਨੇੜੇ ਆ ਤੇ ਲੋਕ ਬੜੇ ਭੈੜੇ ਆ ਹਨਾ, ਕਢਾਉਂਦੇ ਜ਼ਿਆਦੇ ਗੇੜੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੂੰ ਦੱਸ ਮੈਨੂੰ ਹੁਣ ਵੀ ਕੀ ਰੇਟ ਕਰਨਾ ਇਹਦਾ?
ਰੇਟ ਬਾਈ ਜਾਇਜ਼ ਹੀ ਰੱਖਾਂਗੇ ਆਪਾਂ ਤਾਂ।
ਠੀਕ, ਪੱਕੀ ਗੱਲ ਆ?
ਹਾਂਜੀ ਹਾਂਜੀ।
ਗੱਭਣ ਮੈਂਹ ਤੋਂ ਸਟਾਰਟਿੰਗ ਕਰ ਮੈਨੂੰ ਵੀ ਇਹਦੀ ਕੀ ਡਿਮਾਂਡ ਆ ਵੀਰੇ, ਕਿੰਨਵਾਂ ਸੂਆ, ਕਿੰਨੇ ਦਿਨ ਬਾਕੀ ਆ?
ਇਹ ਤੀਜਾ ਸੂਆ ਬਾਈ।
ਜੀ, ਤੀਜਾ ਸੂਆ ਸੂੰਦੀ ਆ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤਿਆਰ ਹੀ ਆ ਹਨਾ ਵੀਰੇ?
ਤਿਆਰ ਤਿਆਰ, ਬਸ 4-5 ਦਿਨ ਲਊਗੀ ਬਾਈ।
ਲੈ ਜੂ, ਲੇਵੇ ਭਾਂਡਿਆਂ ਨੂੰ ਬੜੀ ਜ਼ਬਰਦਸਤ ਆ ਯਾਰ ਹਨਾ।
ਹਾਂ ਹਾਂ ਬਾਈ।
ਨਹੀਂ ਠੀਕ ਹੈ ਵੀਰੇ, ਬਰੀਕੀ ਬਰੂਕੀ ਵੀ ਮੈਂ ਦੀ ਸਿੰਗ ਸੁੰਗ ਵੀ ਸੋਹਣਾ ਯਾਰ।
ਹਾਂ ਹਾਂਜੀ ਹਾਂਜੀ, ਪਤਲੇ ਪਿੰਡੇ ਦੀ ਮੈਂਹ ਬਹੁਤ ਚੰਗੀ।
ਦੁੱਧ ਦੇ ਦੂਗੀ ਮੈਂਹ ਯਾਰ 13-14 ਕਿਲੋ ਬਾਈ?
ਹਾਂ ਬਾਈ, ਵਧੀਆ ਦਊਗੀ ਤੇਰਾ ਤੇਰਾ।
13 ਨਾ ਦਿੱਤਾ 12-11 ਤੋਂ ਤਾਂ ਜਾਂਦੀ ਨਹੀਂ ਹਨਾ।
ਹਾਂ ਹਾਂ।
ਨਹੀਂ ਠੀਕ ਆ ਬਾਈ, ਵਾਕਿਆ ਯਾਰ ਬਣਦੀ ਤਣਦੀ ਮੈਂਹ ਆ, ਮੂੰਹ ਮੱਥੇ ਲੱਗਦੀ ਆ ਹਨਾ। ਹਜੇ ਤਾਂ ਹੋਰ ਬਣ ਜਾਣਾ ਜੱਸੇ ਵੀਰੇ ਨੇ।
ਹਾਂਜੀ ਹਾਂਜੀ ਬਾਈ।
ਗ੍ਰੈਡਡ ਮੱਝਾਂ 'ਚ ਆ ਗਈ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੱਸੇ, ਗੱਲ ਤਾਂ ਮੁੱਕਣੀ ਉੱਥੇ ਆ ਕੇ ਜਿੱਥੇ ਜੇਬ 'ਚੋਂ ਨਿਕਲਦੇ ਆ ਹਨਾ।
ਹਾਂਜੀ ਹਾਂਜੀ।
ਦੱਸ ਕਿੰਨੇ ਦੀ ਦਈਏ? ਰੋਕ ਬਈ ਇੱਥੇ ਸੱਜਣਾ ਤਾਂ ਰੱਸਾ ਫੜਾ।
ਮੁੱਲ ਤਾਂ ਬਈ ਹੁਣ ਵੇਖਣ ਨੂੰ ਤਾਂ ਏਡੇ ਏਡੇ ਮੱਝਾਂ ਦਾ ਸਵਾ ਸਵਾ ਕਰੀ ਜਾਂਦੇ ਆ ਨਾ।
ਹਾਂ, ਆਪਾਂ ਨਹੀਂ ਮੰਗਣਾ, ਲਿਆ ਫੜਾ ਸੰਗਲ।
ਆਪਾਂ ਨਹੀਂ ਮੰਗਣਾ, ਆਪਾਂ 1.10 ਮੰਗਦੇ ਆ ਇਹਦਾ।
ਕਿੰਨਾ?
1.10।
ਪੱਕੀ ਗੱਲ ਆ ਯਾਰ?
ਹਾਂ।
ਦੇਣੀ ਕਿੰਨੇ ਦੀ ਆ? ਹਾਂ ਨਾ ਘਾਟੇ ਬਾਟੇ ਕਿੰਨਾ ਕਰਨਾ?
ਬਸ ਕਰ ਦਾਂਗੇ ਮਾਣ ਤਾਨ ਵਿੱਚੋਂ।
ਹਾਂ ਨਾ
2000 ਛੱਡ ਦਾਂਗੇ।
ਹੈ ਪੂਰੇ ਦੀ ਜਾਣ ਦੀ ਹੈ?
2000 ਦੇ ਦਾਂਗੇ, ਚੱਲ ਤੇਰੇ ਮਾਨ ਤਾਨ ਆ।
ਮੈਂ ਪਕਾਈ ਨਹੀਂ ਕਰਦਾ ਤੈਨੂੰ, ਬਸ ਠੀਕ ਹੈ, ਜਾ ਬਣਦੇ ਬਈ।
ਠੀਕ ਆ।
ਲੈ ਵੀ ਮਿੱਤਰਾ, ਹੁਣ ਵੇਖ ਲਓ ਭਰਾਵੋ, ਜੇ ਤਾਂ ਹਜੇ ਵੀ ਮਹਿੰਗੀ ਆ ਤਾਂ ਫਿਰ ਤਾਂ ਹੁਣ ਕਹਿਣਾ ਕੀ ਆ, ਤੋਂ ਬਾਅਦ ਤਾਂ ਮੇਰੇ ਕੋਲੇ ਨਹੀਂ ਹੈਗਾ ਗੁੰਜਾਇਸ਼, ਕਿਉਂਕਿ ਤੁਹਾਡੇ ਘਰੇ ਖੜੀ ਹੁੰਦੀ ਤਾਂ ਤੁਸੀਂ ਇੱਕ 30 ਮੰਗਣਾ ਸੀ, ਤੇ ਇੱਕ 30 ਮੰਗ ਕੇ ਤੁਸੀਂ ਸਾਬੇ ਨੂੰ ਕਹਿਣਾ ਨਹੀਂ ਯਾਰ ਸਾਬੇ ਇੱਕ 20 ਦਾ ਕਰਾ, ਤੇ ਆਹ ਵੀਰਾ ਜੱਸੇ ਬਾਈ ਦਾ ਦਿਲ ਕਹਿੰਦਾ ਲੈ ਜਾ ਸਾਬਿਆ, ਫੜਾ ਦੇਣਾ ਰੱਸਾ। ਐ ਹੁੰਦੀ ਆ ਯਾਰੀ ਮਿੱਤਰੋ। ਅੱਛਾ ਜੱਸੇ ਬਾਈ, ਗੱਲ ਉਹ ਆ ਹੁਣ ਆਹ 2 ਨੰਬਰ ਵਾਲੀ ਮੈਂਹ ਆ ਜਿਹੜੀ, ਇਹ ਹੈਗੀ ਕਿੰਨੇ ਦਿਨ ਹੋ ਗਏ ਵੱਡੇ ਬਾਈ ਸੂਈ ਨੂੰ ਇਹਨੂੰ?
ਹਾਂਜੀ ਹਾਂਜੀ ਹਾਂਜੀ, ਇਹ ਸੂਈ ਆ। ਇਹਨੂੰ ਬਾਈ 3 ਦਿਨ ਹੋ ਗਏ ਆ।
ਤਿੰਨ ਦਿਨ। ਵੱਡੀ ਵੱਡੀ ਆ ਮੈਂਹ ਵੀ ਹਨਾ ਬਾਈ?
ਹਾਂਜੀ ਹਾਂਜੀ, ਬਹੁਤ ਵੱਡੀ ਮੈਂ, ਬਹੁਤ ਚੰਗੀ ਮੈਂਹ ਬਾਈ।
ਠੀਕ ਆ ਬਾਈ ਯਾਰ, ਲੇਵੇ ਲੂਵੇ ਵੱਲੋਂ ਵੀ ਖਰੀ ਆ ਯਾਰ। ਕੱਟਾ ਮਗਰ ਆ ਗਿਆ ਕੱਟੀ ਵੀਰੇ?
ਕੱਟਾ ਵੀਰੇ, ਕੱਟਾ।
ਠੀਕ ਆ ਬਾਈ, ਕਿੰਨਾ ਦੁੱਧ ਤਿਆਰ ਆ ਜੱਸੇ ਵੀਰੇ?
ਹੁਣ ਵੀਰੇ 10 ਕਿਲੋ ਆ, 3 ਦਿਨ ਹੋ ਗਏ ਸੂਈ ਨੂੰ।
ਬੋਲਾ ਤਿਆਰ ਹੈ, ਦੁੱਧ ਦੇ ਦੂਗੇ ਵੀ 12-13 ਕਿਲੋ ਬਾਈ?
ਹਾਂਜੀ ਹਾਂਜੀ। ਆਰਾਮ ਨਾਲ 14 ਕਿਲੋ ਆ, 13 ਮੰਨ ਕੇ ਲੈ ਜਾ, ਕੋਈ ਵੀ ਦੇ ਦੂਗੀ।
ਦੁੱਧ ਵਾਲੀ ਮੈਂਹ ਆ ਯਾਰ ਹਨਾ।
ਚਾਰੂ ਬਹੁਤ ਆ ਮੈਂ ਯਾਰ।
ਅੱਛਾ ਜੱਸੇ ਬਈ, ਗੱਲ ਉਹ ਆ, ਇਹਦੇ ਇਹ ਕਿੰਨੇ ਦੀ ਦੇ ਦਈਏ ਬਾਈ?
ਹਾਂਜੀ। ਇਹਦਾ ਵੀ 1.10 ਮੁੱਲ ਆ ਬਾਈ।
ਇਹ ਦੇਣੀ ਘਾਟੇ ਬਾਟੇ ਓਨੇ ਦੀ ਕਰ ਦਈਏ?
ਉਹਦੇ ਚ ਵੀ ਮਾਨਤਾਨ ਕਰਦਾ ਹੈ ਕੋਈ ਯਾਰ।
ਪੂਰਾ ਪੂਰਾ ਨਹੀਂ ਯਾਰ, ਪੂਰਾ ਪੂਰਾ ਅੱਜ ਵੇਖੀ ਜਾਓ, ਵਿਸਾਖੀ ਨੇੜੇ ਆ।
ਚੱਲ ਯਾਰ ਤੂੰ ਕਹਿ ਤਾ ਕੋਈ ਨੀ।
ਹਾਂ, ਜਾਣ ਦੇ, ਕੁਛ ਨਹੀਂ ਹੁੰਦਾ ਇਹ। ਅੱਛਾ ਜੱਸੀ ਵੀਰੇ, ਦੁੱਧ ਓਕੇ ਦੀ ਰਿਪੋਰਟ ਅੱਜ ਵਾ?
ਹਾਂ ਹਾਂ ਬਾਈ, ਦੋ ਟਾਈਮ ਚੋ ਕੇ ਲੈ ਕੇ ਜਾਵੇ ਮੈਂ ਨਾ, ਬਹੁਤ ਵਧੀਆ ਪੋਲੀ ਨੂੰ।
ਚੋਣ ਚਾਣ ਚੋਣ ਚਾਣ ਛੱਡ ਦਈਏ ਬੱਚਾ, ਮਰਾ ਦਈਏ ਧਾਰਾ?
ਹਾਂ, ਮਰਾ ਦੇ, ਕੋਈ ਚੱਕਰ ਨੀ।
ਛੱਡ ਖਾ ਬੱਚਾ, ਕੀ ਕਹਿੰਦੀ, ਛੱਡੀ ਮਾੜਾ ਇਹਨੂੰ। ਲੈ ਵੀ ਮਿੱਤਰੋ, ਛਡਾਉਣਾ ਬੱਚਾ ਮੈਂ, ਕੀ ਕਹਿੰਦੀ ਹੈ ਕਰਮਾਂ ਵਾਲੀ। ਕੱਟਾ ਕੇ ਮਗਰ ਕੱਟੀ ਆ ਗਈ ਵੀਰੇ?
ਕੱਟਾ ਬਾਈ।
ਯੂਜ਼ ਕਰ ਲਈ। ਲੈ ਵੀ ਮਿੱਤਰੋ, ਕਰਮਾਂ ਵਾਲੀ ਆ ਗਈ ਆ, ਹੁਣ ਤੁਹਾਨੂੰ ਧਾਰਾਂ ਦਿੰਨੇ ਮਾਰ ਕੇ। ਲੈ ਬਾਲਟੀ ਫੜ ਲੈ ਸੱਜਣਾ ਤੇ ਕਰਾ ਦੇ ਚਵਾਈ ਕਰਾ ਖਿੱਚ ਕੇ। ਲੈ ਵੀ ਚੋਣ ਚਾਣ ਚੰਗਾ ਹੋਊਗਾ, ਮੈਨੂੰ ਥਣ ਪਸਮਾਈ ਦੱਸਦਾ ਹਨਾ।
ਬਹੁਤ ਚੰਗਾ ਬਾਈ।
ਲੈ ਵੀ ਆ ਜਾ, ਚੋਣ ਦਾ ਗੱਪ ਪਿਆ, ਚੋਣ ਵਾਲਾ ਬੰਦਾ ਤੇਰਾ ਬੜਾ ਘੈਂਟ ਆ ਯਾਰ। ਚਵਾਈ ਦਾ ਚੰਦਰ ਐਂ ਕਰਦਾ ਜਿਵੇਂ ਹਨਾ ਕੰਪਿਊਟਰ ਨਾਲ ਫਿੱਟ ਕੀਤਾ ਹੁੰਦਾ। ਇਹ ਵੇਖਿਓ, ਇਹ ਇੱਥੇ ਰੱਖ, ਵੇਖਿਆ, ਤੈਨੂੰ ਕਿਹਾ ਸੀ ਨਾ ਚੋਣ ਚਾਣ ਬਹੁਤ ਚੰਗਾ ਬਈ। ਮਗਰਲੇ ਦੀ ਮਾਰਦੇ ਵੀਰੇ। ਠੀਕ ਆ, ਬਸ ਓਕੇ, ਰੁਕ ਜਾ, ਆਪਾਂ ਰੀਲ ਬਣਾਉਣੀ ਹੈ ਨਾ ਚੋਈ ਸਾਰੀ ਅੱਜ। ਲੈ ਵੀ ਅੱਛਾ, ਰੇਟ ਇਹਨਾਂ ਦਾ ਪੂਰਾ ਹੋ ਗਿਆ, ਮੁੱਲ ਆ 1,10,000 ਤੇ 1 ਲੱਖ 1 ਲੱਖ, ਜਾਣੀ ਕਿ ਕਹਿਣ ਤੋਂ ਭਾਵ 2 ਲੱਖ ਦੇ ਵਿੱਚ ਦੇਣੀਆਂ, ਉਹ ਵੀ ਵਿਸਾਖੀ ਕਰਕੇ।
ਸਾਰੀ ਨਾ ਚੋ।
ਇਹ ਤੋਂ ਬਾਅਦ ਨਹੀਂ ਗੱਲਾਂ ਹੁਣ ਕਹਿਣੀਆਂ। ਅੱਛਾ, ਨੰਬਰ ਦੱਸੀ ਜੱਸੇ ਵੀਰੇ ਆਪਣਾ।
ਨੰਬਰ ਵੇ 77196 22586।
ਜੀ। ਇੱਕ ਵਾਰੀ ਹੋਰ ਆਉਣ ਦੇ।
77196 22586।
ਹਾਂ, 77196 225 86, ਇਸ ਨੰਬਰ ਤੇ ਕਰਨਾ ਤੁਸੀਂ ਵੀਰੇ ਨਾਲ ਗੱਲਬਾਤ।
86 ਬਾਈ।
ਪਿੰਡ ਆ ਮਿੱਤਰੋ ਨਵੀਂ ਪਿਪਲੀ ਤੇ ਜ਼ਿਲ੍ਹਾ ਵਾ ਫਰੀਦਕੋਟ।